ਆਪਣੀਆਂ ਜ਼ਿੰਮੇਵਾਰੀਆਂ ਤੋਂ ਨੂੰ ਨਿਭਾ ਨਹੀਂ ਸਕਿਆ ਤੇ ਉਸ ਦੇ ਤਹਿਤ ਉਹਨਾਂ ਨੂੰ ਅਸਤੀਫਾ ਦੇਣਾ ਪਿਆ। ਪ੍ਰਧਾਨਗੀ ਕੋਈ ਛੋਟੀ ਗੱਲ ਨਹੀਂ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੌਮ ਦੀ ਬਹੁਤ ਵੱਡੀ ਸੰਸਥਾ ਹੈ। ਉਸ ਸੰਸਥਾ ਦੀ ਜ਼ਿੰਮੇਵਾਰੀ ਨੂੰ ਵੱਡੇ ਦਿਲ ਨਾਲ ਨਿਭਾਇਆ ਜਾਂਦਾ ਹੈ ਤੇ ਸਿਧਾਂਤਕ ਤੌਰ ਤੇ ਪਹਿਰੇਦਾਰੀ ਕਰਕੇ ਨਿਭਾਇਆ ਜਾਂਦਾ ਹੈ। ਜੇ ਅਸੀਂ ਗੁਲਾਮ ਰਹਿ ਕੇ ਜਾਂ ਕਿਸੇ ਦੇ ਅਧੀਨ ਰਹਿ ਕੇ ਅਸੀਂ ਕੋਈ ਜ਼ਿੰਮੇਵਾਰੀ ਕਰਾਂਗੇ ਤੇ ਕਦੀ ਕਾਮਯਾਬ ਨਹੀਂ ਹੋਵਾਂਗੇ। ਸੋ ਜਦੋਂ ਜ਼ਿੰਮੇਵਾਰੀ ਨਿਭਾਉਣ ਦੇ ਯੋਗ ਹੀ ਨਹੀਂ ਰਹੇ, ਜਦੋਂ ਉਹਨੂੰ ਸਹੀ ਤੌਰ ਦੇ ਉੱਤੇ ਆਪਣੀ ਉੱਥੋਂ ਦੀ ਪੈਰਵਾਈ ਨਹੀਂ ਕਰ ਸਕੇ, ਨਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੀ, ਨਾ ਸ਼੍ਰੋਮਣੀ ਅਕਾਲੀ ਦਲ ਨੂੰ ਪੁਨਰ ਸੁਰਜੀਤ ਕਰਨ ਵਾਸਤੇ ਜਿਹੜੀ ਜ਼ਿੰਮੇਵਾਰੀ ਦਿੱਤੀ ਸੀ ਉਹਨਾਂ ਨੂੰ ਸੱਤ ਮੈਂਬਰੀ ਕਮੇਟੀ ਵਿੱਚ ਇੰਚਾਰਜ ਬਣਾ ਕੇ, ਤੇ ਮੇਰਾ ਖਿਆਲ ਹੈ ਕਿ ਇਹ ਬਾਰ-ਬਾਰ ਗੱਲ ਕਹਿਣੀ ਸਮਝੋ ਸਾਡੀ ਵੀ ਕਮਜ਼ੋਰੀ ਹੈ। ਅੱਧ ਵਾਟੇ ਛੱਡ ਕੇ ਚਲੇ ਜਾਣਾ ਪ੍ਰਧਾਨ ਦੀ ਕੋਈ ਕਾਮਯਾਬੀ ਨਹੀਂ ਹੁੰਦੀ। ਸੋ ਜਿਹੜਾ ਬੰਦਾ ਮੈਦਾਨ ਦੇ ਵਿੱਚੋਂ ਭੱਜ ਜਾਵੇ, ਉਹਨੂੰ ਕਦੀ ਕੋਈ ਬਹਾਦਰ ਨਹੀਂ ਕਹਿੰਦਾ। ਪਰ ਜੇ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਘਰਾਂ 'ਚ ਜਾ ਕੇ ਮਨਾਉਣ ਲੱਗ ਪੈਣ, ਤੇ ਮੇਰਾ ਖਿਆਲ ਹੈ ਸਾਡੇ ਉਸ ਅਹੁਦੇ ਦੀ, ਸਾਡੀ ਸਰਵਉੱਚਤਾ ਦਾ, ਸਾਡੀ ਉਹਦੀ ਪ੍ਰਭੂ ਸੱਤਾ ਨੂੰ ਠੇਸ ਪਹੁੰਚਦੀ ਹੈ।